हमारी मांगे पूरी करो, पूरी करो, पूरी करो। ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਅਨਾਜ ਮੰਡੀ ਮਜ਼ਦੂਰ ਯੂਨੀਅਨ ਜਿੰਦਾਬਾਦ, ਅਨਾਜ ਮੰਡੀ ਮਜ਼ਦੂਰ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੋ ਚੁੱਕੀ ਹੈ, ਐਲਾਨ ਹੋ ਚੁੱਕਾ ਸੀ, ਪਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਪਿਛਲੇ 3 ਦਿਨਾਂ ਤੋਂ ਕੀ ਕਾਰਨ ਹੈ ਕਿ ਝੋਨੇ ਦਾ ਇੱਕ ਦਾਣਾ ਵੀ ਚੁੱਕਿਆ ਨਹੀਂ ਗਿਆ? ਮਜ਼ਦੂਰ ਕਿਉਂ ਨੇ ਹੜਤਾਲ ਤੇ, ਇਹ ਜਾਣਾਂਗੇ ਪ੍ਰਧਾਨ ਜੀ ਹੁਣਾਂ ਤੋਂ, ਸ਼ੇਰਗਿੱਲ ਜੀ ਹੁਣਾਂ ਤੋਂ। ਸ਼ੇਰਗਿੱਲ ਜੀ, ਕੀ ਕਾਰਨ ਹੈ, ਕੀ ਵਜ੍ਹਾ ਹੈ ਮਜ਼ਦੂਰ ਸਾਰੇ ਅੱਜ ਜਿੰਨੇ ਤੁਸੀਂ ਦੇਖ ਰਹੇ ਹੋ ਇਹ ਕੰਮ ਧੰਦਾ ਛੱਡ ਕੇ ਇੱਥੇ ਸ਼ੈੱਡ ਹੇਠਾਂ ਬੈਠੇ?
ਤੁਹਾਡਾ NRI TV ਦਾ ਆਉਣ ਤੇ ਇੱਥੇ ਬਹੁਤ ਧੰਨਵਾਦ ਕਰਦੇ ਹਾਂ ਜੀ। ਮੇਰਾ ਨਾਮ ਸਨੀ ਸ਼ੇਰਗਿੱਲ, ਅਨਾਜ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਬਟਾਲਾ। ਦੇਖੋ ਜੀ, ਸਰਕਾਰ ਨੇ ਸਾਡੇ ਨਾਲ 25% ਮਜ਼ਦੂਰੀ ਦਾ ਵਾਧਾ ਕੀਤਾ ਸੀ, ਜੋ ਕਿ ਯਾਨੀ ਮੀਡੀਆ ਚੈਨਲ ਤੇ ਚੱਲ ਗਿਆ ਜਾਂ ਅਖਬਾਰਾਂ 'ਚ ਛਪ ਗਿਆ। ਸਾਡੇ ਤੱਕ ਹਲੇ ਤੱਕ ਕੋਈ ਵੀ ਯਾਨੀ ਕਿ ਇਸ ਦੀ ਮਜ਼ਦੂਰੀ ਜਿਹੜੀ ਆ ਲਾਗੂ ਨਹੀਂ ਕੀਤੀ ਗਈ, ਜਿਸ ਦੇ ਰੋਸ ਵਜੋਂ ਪੂਰੇ ਪੰਜਾਬ ਦੀਆਂ ਮੰਡੀਆਂ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ ਨੇ। ਪੂਰੇ ਪੰਜਾਬ ਦੇ ਮਜ਼ਦੂਰ ਹੜਤਾਲ ਤੇ ਚਲੇ ਗਏ ਨੇ। ਇਸ ਕਰਕੇ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਤਦ ਤੱਕ ਅਸੀਂ ਹੜਤਾਲ ਨਹੀਂ ਖੋਲਾਂਗੇ। ਆਪ ਸਰਕਾਰ ਦੇਖੋ ਵਾਅਦੇ ਵੱਡੇ ਵੱਡੇ ਕਰਕੇ ਆਏ ਸੀ ਆਮ ਆਦਮੀ ਵੀ ਯਾਨੀ ਕਿ ਅਸੀਂ ਮਜ਼ਦੂਰਾਂ ਦੇ, ਆਮ ਬੰਦਿਆਂ ਦੇ ਰਾਖੇ ਹਾਂ, ਲੇਕਿਨ ਹਲੇ ਤੱਕ ਯਾਨੀ ਕਿ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਹਾ ਦਾ ਨਾਰਾ ਇਹਨਾਂ ਨੂੰ ਨਹੀਂ ਮਾਰਿਆ ਗਿਆ, ਜਿਸ ਦੇ ਵਜੋਂ ਮਜ਼ਦੂਰ ਭਾਈਚਾਰੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਔਰ ਮਜ਼ਦੂਰ ਭਾਈਚਾਰਾ ਸੜਕਾਂ ਦੇ ਉੱਤੇ ਆਵੇਗਾ। ਅੱਜ ਤੀਸਰਾ ਦਿਨ ਹੈ ਲਗਾਤਾਰ ਹੜਤਾਲ ਦਾ ਜੀ। ਅੱਜ ਤੀਸਰੇ ਦਿਨ ਪੂਰੇ ਪੰਜਾਬ ਦੇ ਵਿੱਚ ਹੜਤਾਲ ਜਿਹੜੀ ਜਾਰੀ ਆ। 1 ਅਕਤੂਬਰ ਤੋਂ ਯਾਨੀ ਕਿ ਸਰਕਾਰ ਦੀ ਜਿਹੜੀ PR ਦੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੁੰਦੀ ਸੀ। ਹਲੇ ਤੱਕ ਕੋਈ ਵੀ ਯਾਨੀ ਕਿ ਖਰੀਦ ਜਿਹੜੀ ਆ ਮਜ਼ਦੂਰਾਂ ਨੇ ਨਾ ਬੋਰੀ ਭਰੀ ਆ, ਕੁਛ ਨਹੀਂ ਕੀਤਾ।
ਕੈਸੇ ਪ੍ਰਬੰਧ ਕਿਹੋ ਜਿਹੇ ਨੇ ਪੰਜਾਬ ਸਰਕਾਰ ਦੇ ਮੰਡੀਆਂ ਦੇ ਵਿੱਚ ਮਜ਼ਦੂਰਾਂ ਦੇ? ਇੱਕ ਇਹ ਤੋਂ ਲੈ ਕੇ ਇੱਕ ਗਿਲਾ ਤੁਹਾਡਾ ਕਿ ਸਿਰਫ ਤੁਹਾਡੇ ਰੇਟ ਨਹੀਂ ਵਧੇ, ਜਿਹੜਾ 25% ਦੀ ਹੈ, ਇਹੀ ਮੰਗ ਸੀ, ਇਹ ਨਹੀਂ ਹੋਈ ਤਾਂ ਕਰਕੇ?
ਹਾਂਜੀ, ਦੇਖੋ ਜੀ, ਯਾਨੀ ਕਿ ਆੜ੍ਹਤੀ ਐਸੋਸੀਏਸ਼ਨ ਔਰ ਮਜ਼ਦੂਰ ਭਾਈਚਾਰੇ ਨੇ ਸਾਂਝੇ ਤੌਰ ਤੇ ਹੜਤਾਲ ਕੀਤੀ। ਆੜ੍ਹਤੀਆਂ ਦਾ ਵੀ ਮਸਲੇ ਆ ਕੁਛ, ਉਹਨਾਂ ਦੀ ਮਜ਼ਦੂਰੀ ਜਿਹੜੀ ਹੈ 2.5% ਕੀਤੀ ਜਾਵੇ ਔਰ ਸਾਡੀ ਮਜ਼ਦੂਰੀ ਜਿਹੜੀ ਹੈ 25% ਵਾਧਾ ਕੀਤਾ ਜਾਵੇ, ਜਿਸ ਦੇ ਵਜੋਂ ਯਾਨੀ ਕਿ ਅਸੀਂ ਗੱਠਜੋੜ ਕਰਕੇ ਆੜ੍ਹਤੀ ਐਸੋਸੀਏਸ਼ਨ, ਵਿਜੇ ਕਾਲੜਾ ਜੀ ਪੰਜਾਬ ਪ੍ਰਧਾਨ ਔਰ ਸਾਡੇ ਪੰਜਾਬ ਪ੍ਰਧਾਨ ਰਕੇਸ਼ ਕੁਮਾਰ ਜੀ ਤੁੱਲੀ, ਉਹਨਾਂ ਵੱਲੋਂ ਯਾਨੀ ਕਿ ਪੂਰੇ ਪੰਜਾਬ 'ਚ ਹੜਤਾਲ ਕੀਤੀ ਗਈ ਆ। ਪੰਜਾਬ ਦੀ ਇੱਕ ਵੀ ਮੰਡੀ ਜਿਹੜੀ ਆ ਉਹ ਨਹੀਂ ਖੁੱਲੀ।
ਨੁਕਸਾਨ ਇਹਦਾ ਕਿਹਨੂੰ ਹੈ?
ਨੁਕਸਾਨ ਵੇਖੋ, ਮਜ਼ਦੂਰ ਭਾਈਚਾਰੇ ਨੂੰ ਵੀ ਨੁਕਸਾਨ ਆ, ਕਿਸਾਨਾਂ ਨੂੰ ਨੁਕਸਾਨ ਆ, ਆੜ੍ਹਤੀਆਂ ਨੂੰ ਨੁਕਸਾਨ ਆ।
ਇੱਕ ਇਹਦੇ ਨਾਲ ਟਰਾਲੀਆਂ ਰੋਜ਼ ਦੇ ਰੋਜ਼ ਆ ਰਹੀਆਂ ਉੱਦਾਂ ਵੈਸੇ ਮੰਡੀ?
ਕੋਈ ਨਹੀਂ, ਬਿਲਕੁਲ ਮੰਡੀ ਬੰਦ ਆ ਸਰ। ਵੇਖੋ ਗੱਲ ਤਾਂ ਕੀ ਹੈ, 50 ਕਿਲੋ ਦਾ weight ਇੱਥੇ ਜਿਹੜਾ ਫਰਮਲ ਦਾ ਝੋਨੇ ਦਾ ਚੱਲਦਾ ਨਾ ਬਾਸਮਤੀ ਦਾ, ਉਹਦੀ ਲੇਬਰ ਜਿਹੜੀ ਸਾਨੂੰ 16 ਰੁਪਏ ਮਿਲਦੀ ਹੈ ਤੇ ਉਹੀ 50 ਕਿਲੋ ਕਣਕ ਦੀ ਭਰਤੀ ਅਸੀਂ ਤੋਲਦੇ ਹਾਂ, ਉਹਦੀ ਸਾਨੂੰ ਲੇਬਰ 12 ਰੁਪਏ 75 ਪੈਸੇ ਮਿਲਦੀ ਹੈ। ਇਹ ਲੇਬਰ 'ਚ ਬਹੁਤ ਫਰਕ ਹੈ, ਜਦੋਂ ਕਿ ਅਸੀਂ ਇਹਨਾਂ ਇੱਕੋ ਜਿਹਾ weight ਚੁੱਕਦੇ ਹਾਂ, ਇਹੋ ਜਿਹਾ ਇੱਕੋ weight ਲੈ ਕੇ ਫੱਟੇ 'ਤੇ ਚੜ੍ਹਦੇ ਹਾਂ। ਲੇਬਰ ਦੋਵਾਂ ਦੀ 50 ਕਿਲੋ ਦੀ ਸੇਮ ਹੋਣੀ ਚਾਹੀਦੀ ਹੈ। ਇਸੇ ਕਰਕੇ ਸਾਨੂੰ 2-3 ਰੁਪਏ ਦਾ ਉੱਥੋਂ ਫਰਕ ਪੈਣ ਡਿਆ। ਔਰ ਭਗਵੰਤ ਮਾਨ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ 25% ਤੁਹਾਡੀ ਮਜ਼ਦੂਰੀ ਵਧਾਵਾਂਗੇ। 2 ਸਾਲ ਤੋਂ ਉਹਨਾਂ ਨੋਟੀਫਿਕੇਸ਼ਨ ਜਾਰੀ ਕਰਤਾ, ਲੇਕਿਨ ਹਜੇ ਤੱਕ ਸਾਨੂੰ ਮਜ਼ਦੂਰੀ ਨਹੀਂ ਮਿਲੀ।
ਇਹਦੇ ਨਾਲ ਜੋ ਕੁਛ ਇਹ ਨਾਰਾਜ਼ਗੀ ਦੱਸ ਰਹੇ ਹੈ, ਸਰਕਾਰ ਦੇ ਨਾਲ ਨਾਰਾਜ਼ਗੀ ਹੈ, ਭਗਵੰਤ ਮਾਨ ਨਾਲ ਨਾਰਾਜ਼ਗੀ ਹੈ ਕਿ ਜਾਂ ਫਿਰ ਇਹ ਕਿਸਾਨਾਂ ਨਾਲ, ਵਿਚਾਰੇ ਕਿਸਾਨ ਪਿਸ ਰਹੇ ਨੇ ਇਹਦੇ ਨਾਲ?
ਵੇਖੋ ਜੀ, ਜਿਹੜਾ ਇਹ ਨੁਕਸਾਨ ਹੋ ਰਿਹਾ ਨਾ, ਇਹ ਸਾਰਾ ਭਗਵੰਤ ਮਾਨ ਸਰਕਾਰ ਦੇ ਨਾਲ ਹੋ ਰਿਹਾ, ਕਿਉਂ ਜੇ 2 ਸਾਲ ਤੋਂ ਪਹਿਲਾਂ ਉਹਨਾਂ ਨੇ ਸਾਡੀਆਂ ਮਜ਼ਦੂਰੀਆਂ ਜਿਹੜੀਆਂ ਟੀਵੀ ਤੇ ਚੈਨਲਾਂ ਤੇ ਚਲਾ ਦਿੱਤੀਆਂ ਸਨ। ਜੇ ਉਹ ਦੇ ਨਹੀਂ ਸਕਦੇ ਤਾਂ ਵਾਅਦਾ ਨਾ ਕਰਦੇ। ਇਸ ਵੇਲੇ ਕਿਸਾਨ ਦੀ ਜਿਹੜੀ ਫਸਲ ਹੈ ਪੱਕੀ ਪਈ ਹੈ, ਉਹਦਾ ਜੇ ਪੈਲੀ 'ਚ ਬਰਸਾਤ ਹੋ ਜਾਂਦੀ ਹੈ ਤਾਂ ਨੁਕਸਾਨ ਕਿਹਦਾ? ਨੁਕਸਾਨ ਤਾਂ ਕਿਸਾਨ ਦਾ ਹੋ ਗਿਆ ਨਾ। ਭਗਵੰਤ ਮਾਨ ਨੂੰ ਅੱਜ ਦੇ ਮਜ਼ਦੂਰ ਨੂੰ ਇਹ ਮਜ਼ਦੂਰੀ ਦੇ ਦੇ ਤੇ ਚੰਗਾ ਰਹੇਗਾ, ਨਹੀਂ ਤੇ ਇਹਨੂੰ ਮੁਆਵਜ਼ਾ ਵੀ ਜਿਹੜਾ ਕਿਸਾਨਾਂ ਨੂੰ ਨਾਲ ਦੇਣਾ ਪਵੇਗਾ ਕਿ ਜੇ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਇਹਨਾਂ ਨੂੰ ਮੁਆਵਜ਼ਾ ਜਿਹੜਾ ਨਾ ਕਿਸਾਨਾਂ ਨੂੰ ਦੇਣਾ ਪਏਗਾ। ਮਜ਼ਦੂਰਾਂ ਦੀਆਂ ਮੰਗਾਂ ਤਾਂ ਇਹਨਾਂ ਦੇਣੀਆਂ ਦੇਣੀਆਂ ਨੇ, ਆੜ੍ਹਤੀਆਂ ਦੀ ਦਾਮੀ ਵੀ ਇਹਨਾਂ ਦੇਣੀ ਦੇਣੀ ਹੈ, ਤੇ ਨਾਲ ਉਹ ਤੀਸਰਾ ਕੰਮ ਪੈ ਜਾਣਾ ਕਿ ਜਿਹੜੀ ਸਰਕਾਰ ਇਹ ਨਹੀਂ ਮੰਗਾਂ ਮੰਨ ਰਹੀ, ਕਣਕ ਪੱਕੀ, ਝੋਨਾ ਪੱਕਿਆ ਹੋਇਆ, ਉਹਦਾ ਸਾਰਾ ਨੁਕਸਾਨ ਜਿਹੜਾ ਇਹ ਭਗਵੰਤ ਮਾਨ ਦੇ ਜਾਏਗਾ।
ਤੁਹਾਡਾ ਸੁਨੇਹਾ ਸਰਕਾਰ ਤੱਕ ਪਹੁੰਚਿਆ ਕਿ ਨਹੀਂ?
ਨਾ, ਸਰਕਾਰ ਨੂੰ ਸੁਨੇਹਾ ਇੱਕ ਵਾਰ 2 ਸਾਲ ਤੋਂ ਪਹੁੰਚ ਰਿਹਾ, ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ ਕਿ ਮਤਲਬ ਕਿ ਮਜ਼ਦੂਰ ਇਸ ਤਰ੍ਹਾਂ ਮਤਲਬ ਕਿ ਬੇਤੜਪ ਰਹੇ 2 ਸਾਲ ਤੋਂ, ਅੱਜ ਕਰ ਦਿੰਦੇ ਆ। ਹੁਣ ਵੀ ਉਹ ਕਹਿ ਰਹੇ ਨੇ ਕਿ ਤੁਸੀਂ ਕਣਕ ਆਇਤ ਵਾਰੀ ਛੱਡ ਦਿਓ, ਕਣਕ ਵਾਰੀ ਤੁਹਾਡੇ ਪੂਰੇ ਵਾਅਦੇ ਕਰ ਦਾਂਗੇ, ਪਰ ਜੇ 2 ਸਾਲ ਤੋਂ ਨਹੀਂ ਕੀਤੇ, ਅੱਗੋਂ ਕਿੱਥੋਂ ਵਾਅਦੇ ਕਰ ਦੇਣਗੇ ਪੂਰੇ?
ਮੰਡੀ ਬੋਰਡ ਦੇ ਅਧਿਕਾਰੀ ਆਏ ਹੁਣ, ਤੁਹਾਨੂੰ ਮਨਾਇਆ ਹੋਵੇ?
ਉਹ
ਦੇਖੋ ਜੀ, ਸੈਕਟਰੀ ਬੋਰਡ ਕੱਲ ਬਟਾਲਾ ਮੰਡੀ ਵਿੱਚ ਵੀ ਆਏ ਨੇ ਔਰ ਅੰਮ੍ਰਿਤਸਰ ਸਾਡੇ ਰਕੇਸ਼ ਕੁਮਾਰ ਜੀ ਤੁਲੀ ਪੰਜਾਬ ਪ੍ਰਧਾਨ, ਉਹਨਾਂ ਨਾਲ ਮੀਟਿੰਗ ਹੋਈ ਹੈ। ਲੇਕਿਨ ਉਹ ਤਾਂ ਕੋਈ 10-20 ਪੈਸੇ ਯਾਨੀ ਕਿ ਛਮਾਹੀ ਜਿਹੜੇ ਵਾਧੇ ਉਹ ਵਧਾਉਂਦੇ ਆ, ਕੋਈ 40 ਪੈਸੇ ਯਾਨੀ ਕਿ ਇਹਨਾਂ ਨੇ ਲੋਡਿੰਗ ਦੇ ਵਿੱਚ ਵਾਧਾ ਕੀਤਾ ਗਿਆ। ਉਹਦੇ ਨਾਲ ਯਾਨੀ ਕਿ ਕੋਈ ਅਸਰ ਨਹੀਂ ਪੈਣਾ ਮਜ਼ਦੂਰੀ ਤੇ, ਉਹ ਬੇਨਕਾਬ ਆ, ਉਹਨੂੰ ਅਸੀਂ ਨਕਾਰਦੇ ਹਾਂ।
ਇਸ ਵੇਲੇ ਟੋਟਲ ਕਿੰਨਾ ਮਜ਼ਦੂਰ ਹੈ ਜਿਹੜਾ ਮੰਡੀ ਬਟਾਲਾ ਦੀ ਇਸ ਮੰਡੀ ਦੇ ਵਿੱਚ ਕੰਮ ਕਰ ਰਿਹਾ ਤੇ ਜ਼ਿਲ੍ਹੇ ਗੁਰਦਾਸਪੁਰ 'ਚ ਕਿੰਨਾ ਹੈ?
ਜ਼ਿਲ੍ਹੇ ਗੁਰਦਾਸਪੁਰ 'ਚ ਕਰੀਬ ਦੇ ਕਰੀਬ ਲੱਖ ਤੋਂ ਵੱਧ ਕਰੀਬ ਯਾਨੀ ਕਿ ਮਜ਼ਦੂਰ ਜਿਹੜਾ ਕੰਮ ਕਰਦਾ, ਔਰ ਗੁਰਦਾਸਪੁਰ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ ਦੇ ਆਪਾਂ ਕੱਲ੍ਹ ਦੌਰੇ ਨੇ ਕੀਤੇ ਨੇ, ਉਹ ਸਾਰੀਆਂ ਮੰਡੀਆਂ ਦੇ ਵਿੱਚ ਕੰਮਕਾਰ ਠੱਪ ਪਏ ਨੇ।
ਤੋ ਇਸ ਵੇਲੇ ਸ਼ੇਰਗਿੱਲ ਜੀ ਔਰ ਇਹਨਾਂ ਦੀ ਟੀਮ ਜਿਹੜੀ ਹੈ ਦੱਸ ਰਹੀ ਹੈ। ਤੋਂ ਪਹਿਲਾਂ ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਇੱਕ ਵਾਰੀ ਕਿ ਆ ਜਿੰਨਾ ਮਜ਼ਦੂਰ ਤੁਸੀਂ ਦੇਖ ਰਹੇ ਹੋ, ਇਹ ਦੱਸਿਆ ਜਾ ਰਿਹਾ ਹੈ ਕਿ 1 ਲੱਖ ਦੇ ਕਰੀਬ ਪੂਰੇ ਜ਼ਿਲ੍ਹੇ ਗੁਰਦਾਸਪੁਰ ਦਾ ਹੀ ਮਜ਼ਦੂਰ ਹੈ, ਪੂਰੇ ਪੰਜਾਬ ਦਾ 9 ਲੱਖ ਮਜ਼ਦੂਰ ਹੈ ਪੂਰੇ ਪੰਜਾਬ ਦੇ ਵਿੱਚ। ਜੇ 9 ਲੱਖ ਮਜ਼ਦੂਰ ਪਿਛਲੇ 3 ਦਿਨਾਂ ਤੋਂ ਵਿਹਲਾ ਬੈਠਾ ਹੈ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਪਰ ਆਪਣੇ ਹੱਕਾਂ ਦੇ ਲਈ ਮੰਗਾਂ ਮਨਾਉਣ ਦੇ ਲਈ ਪੰਜਾਬ ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ। ਫਿਲਹਾਲ ਪੰਜਾਬ ਸਰਕਾਰ ਦੇ ਨੁਮਾਇੰਦੇ ਆਣ ਕੇ ਇਹਨਾਂ ਨਾਲ ਗੱਲ ਤਾਂ ਕਰ ਰਹੇ ਨੇ, ਪਰ ਗੱਲ ਜਿਹੜੀ ਹੈ ਕਿਸੇ ਸਿਰੇ ਚੜ੍ਹਦੀ ਨਜ਼ਰ ਨਹੀਂ ਆ ਰਹੀ। ਪਰ ਜੇਕਰ ਇਹੀ ਹਾਲਾਤ ਖੜੇ ਰਹੇ ਤਾਂ ਕਿਸਾਨਾਂ ਦਾ ਵੱਡਾ ਨੁਕਸਾਨ ਹੈ, ਉਹਨਾਂ ਦੀਆਂ ਫਸਲਾਂ ਨੂੰ ਵੱਡਾ ਨੁਕਸਾਨ ਹੋਏਗਾ। ਮਜ਼ਦੂਰਾਂ ਨੇ ਜਿੱਦ ਤੇ ਕਰ ਲਈ ਹੈ, ਉਹਨਾਂ ਨੇ ਪਰਵਾਹ ਨਹੀਂ ਕਰ ਰਹੇ, ਨੁਕਸਾਨ ਤਾਂ ਮਜ਼ਦੂਰਾਂ ਦਾ ਬਹੁਤ ਵੱਡਾ ਹੋ ਰਿਹਾ, ਪਰ ਇਹ ਫਿਰ ਵੀ ਅੜੇ ਹੋਏ ਨੇ ਕਿ ਉਹਨਾਂ ਦੇ ਹੱਕ ਉਹਨਾਂ ਨੂੰ ਦਿੱਤੇ ਜਾਣ। ਹੁਣ ਦੇਖਦੇ ਹਾਂ ਸਰਕਾਰ ਉਹਨਾਂ ਦੇ ਹੱਕ ਦਿੰਦੀ ਹੈ ਜਾਂ ਫਿਰ ਲੜਾਈ ਲੰਬੀ ਚੱਲਦੀ ਹੈ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.
हमारा नाम सरवन कुमार है। हमारी चाय की शॉप है दाना मंडी में। तो गाहक जैसे काम हड़ताल होने की वजह से काम जो है मंडी में नहीं है। बढ़िया भी चल रहा था, वो हड़ताल की वजह से थोड़ा काम रुक गया है। कोई यहाँ पे किसान भी आते हैं, चाय पानी पीते हैं, उसके दोबारा से फिर वो हड़ताल की वजह से नहीं आ रहे।